ਸਮਰਾਲਾ ਦੇ ਪਿੰਡ ਕਲਾਲ ਮਾਜਰਾ ਦੇ ਐਸਸੀ ਵਰਗ ਦੇ ਮੁਹੱਲੇ ਦੇ ਵਿੱਚ ਗੰਦੇ ਪਾਣੀ ਦੀ ਸਮੱਸਿਆ ਕਰਕੇ ਲੋਕ ਕਾਫੀ ਲੰਮੇ ਸਮੇਂ ਤੋਂ ਖੱਜਲ ਖੁਆਰ ਹੋ ਰਹੇ ਹਨ, ਜਿਸ ਤੋਂ ਤੰਗ ਆ ਕੇ ਮੁਹੱਲਾ ਵਾਸੀਆਂ ਅਤੇ ਬਹੁਜਨ ਸਮਾਜ ਪਾਰਟੀ ਦੇ ਜਨਰਲ ਸਕੱਤਰ ਕੁਲਵੰਤ ਸਿੰਘ ਮਹਿਤੋ ਦੇ ਵੱਲੋਂ ਗੰਦੇ ਪਾਣੀ ਦੀ ਨਿਕਾਸੀ ਨੂੰ ਲੈ ਕੇ ਬੀਡੀਪੀਓ ਲਖਵਿੰਦਰ ਕੌਰ ਨੂੰ ਮੰਗ ਪੱਤਰ ਸੌਂਪਿਆ ਗਿਆ। ਬੀਡੀਪੀਓ ਲਖਵਿੰਦਰ ਕੌਰ ਨੇ ਪਿੰਡ ਵਾਸੀਆਂ ਨੂੰ ਵਿਸ਼ਵਾਸ ਦਿਵਾਇਆ ਕਿ ਜਲਦ ਹੀ ਇਸ ਗੰਦੇ ਪਾਣੀ ਨੂੰ ਸੀਵਰੇਜ ਪਵਾ ਕੇ ਹੱਲ ਕੀਤਾ ਜਾਵੇਗਾ।
ਮੇਰਾ ਬਲਜੀਤ ਸਿੰਘ ਨਾਮ ਹੈ ਜੀ, ਵਿਲੇਜ ਕਲਾਲ ਮਾਜਰਾ ਜੀ। ਸਾਡਾ ਸਾਡਾ ਜੀ ਇੱਕ ਸੀਵਰੇਜ ਦੀ ਪ੍ਰੋਬਲਮ ਚੱਲ ਰਹੀ ਆ ਘੱਟੋ ਘੱਟ ਡੇਢ ਦੋ ਸਾਲ ਤੋਂ। ਜਿਹੜਾ ਪਾਣੀ ਆ ਉਹ ਸੜਕਾਂ ਤੇ ਆਮ ਫਿਰ ਰਿਹਾ, ਇੱਥੇ ਮੱਖੀ, ਮੱਛਰ, ਬਿਮਾਰੀ, ਆਉਣ ਜਾਣ ਵਾਲੇ ਯਾਤਰੀ, ਸਕੂਲ ਦੇ ਜਵਾਕ ਉਹਦੇ ਵਿੱਚ ਕਰਦੇ ਆ, ਸਾਰਿਆਂ ਨੂੰ ਦਿੱਕਤ ਆ ਜੀ। ਉਹ ਕਿਰਪਾ ਕਰਕੇ ਅਸੀਂ ਐਪਲੀਕੇਸ਼ਨ ਅੱਜ ਬੀਡੀਓ ਮੈਡਮ ਨੂੰ ਦਿੱਤੀ ਵੀ ਹੈ ਤੇ ਬੇਨਤੀ ਵੀ ਕਰੀ ਆ ਵੀ ਸਾਡਾ ਜਿਹੜਾ ਪਾਣੀ ਆ ਉਹ ਨਿਕਾਸੀ ਕਰਾਈ ਜਾਵੇ। ਠੀਕ ਹੈ ਜੀ, ਹੱਥ ਜੋੜ ਕੇ ਸਾਡੀ ਇਹੀ ਬੇਨਤੀ ਆ ਵੀ ਸਾਡਾ ਜਿਹੜਾ ਨਿਕਾਸੀ ਪਾਣੀ ਆ ਉਹਨੂੰ ਚਾਲੂ ਕਰਵਾਇਆ ਜਾਵੇ ਤੇ ਬਿਮਾਰੀ ਆ ਉਹਦਾ ਘਟਿਆ ਜਾਊਗਾ ਉਸ ਤੋਂ।
ਮੈਡਮ ਨੇ ਕੀ ਤੁਹਾਨੂੰ ਵਿਸ਼ਵਾਸ ਦਿਲਾਇਆ?
ਮੈਡਮ ਨੇ ਕਿਹਾ ਵੀ ਦੋ ਚਾਰ ਦਿਨ ਦੇ ਵਿੱਚ ਤੁਹਾਡਾ ਜਿਹੜਾ ਕੰਮ ਆ ਉਹਦੀ ਉਹਦੀ ਉਸਾਰੀ ਕਰਵਾਈ ਜਾਊਗੀ। ਹਾਂਜੀ।
ਮੈਂ ਕੁਲਵੰਤ ਸਿੰਘ ਮਹਿਤੋਂ, ਜਨਰਲ ਸਕੱਤਰ, ਬਹੁਜਨ ਸਮਾਜ ਪਾਰਟੀ ਪੰਜਾਬ। ਅੱਜ ਅਸੀਂ ਪਿੰਡ ਕਲਾਲਾ ਮਾਜਰਾ ਦਾ ਮਸਲਾ ਲੈ ਕੇ ਬੀਡੀਪੀਓ ਮੈਡਮ ਸਾਹਿਬ ਕੋਲ ਆਏ ਸੀਗੇ, ਜਿਹਦੇ ਵਿੱਚ ਪਾਣੀ ਦਾ ਮਸਲਾ ਹੈ ਜਿਹੜਾ, ਉਹ ਮੈਡਮ ਨੇ ਭਰੋਸਾ ਦਿੱਤਾ ਕਿ ਮੈਂ ਆਉਣ ਵਾਲੇ ਸਮੇਂ ਵਿੱਚ ਲੈਵਲ ਠੀਕ ਕਰਕੇ ਉਹਦਾ ਜਿਹੜਾ ਮਸਲਾ ਹੱਲ ਕਰ ਦਿਆਂ। ਜਿਹੜੇ ਜਗ੍ਹਾ ਸੱਤ ਅੱਠ ਫੁੱਟ ਮੰਡੀਕਰਨ ਬੋਰਡ ਦੀ ਹੈ, ਉਹਦੇ ਮਸਲਾ ਜਿਹੜਾ ਅਲੱਗ ਹੈ, ਜਿਹੜੇ ਉਹਨਾਂ ਨੇ ਬੁਰਜੀਆਂ ਪੱਟੀਆਂ ਉਹ ਮਸਲਾ ਅਲੱਗ ਹੈ। ਉਹਦੀ ਜਿਹੜੀ ਲੜਾਈ ਹੈ ਉਹ ਬਾਅਦ ਵਿੱਚ ਅਸੀਂ ਮੰਡੀਕਰਨ ਬੋਰਡ ਦੇ ਨਾਲ ਲੜਾਂਗੇ ਤੇ ਉਹਨਾਂ ਦੇ ਖਿਲਾਫ ਜਿਹੜਾ ਬਣਦੀ ਕਾਰਵਾਈ ਹੈ ਉਹ ਵੀ ਕੀਤੀ ਜਾਵੇ। ਸੋ ਅੱਜ ਪਿੰਡ ਵਾਲਿਆਂ ਨੂੰ ਭਰੋਸਾ ਦਿੱਤਾ ਮੈਡਮ ਜੀ ਨੇ ਸਾਰਿਆਂ ਦੇ ਸਾਹਮਣੇ ਕਿ ਤੁਹਾਡਾ ਪਾਣੀ ਦਾ ਮਸਲਾ ਜਿਹੜਾ ਹੱਲ ਮੈਂ ਛੇਤੀ ਕਰ ਦਾਂਗੇ। ਜਿਹੜਾ ਅੱਜ ਪਾਣੀ ਖੜਾ ਉਹਦੇ ਲਈ ਵੀ ਟੈਂਕਰ ਭੇਜਿਆ।
ਕਲਾਲ ਮਾਜਰੇ ਦਾ ਸੀਗਾ, ਕੁਝ ਘਰ ਹੈਗੇ ਨੇ, ਕਲੋਨੀ ਕੱਟੀ ਹੋਈ ਹੈ ਜੀ ਉੱਥੇ। ਉਹਨਾਂ ਦੇ ਗੰਦੇ ਪਾਣੀ ਦੇ ਨਿਕਾਸ ਲਈ ਅਸੀਂ ਆਪਣੇ ਤੌਰ ਤੇ ਪੰਚਾਇਤ ਪਾਈਪਾਂ ਪਾ ਰਹੀ ਸੀਗੀ ਤਾਂ ਕਿ ਉਹਨਾਂ ਦੇ ਜਿਹੜਾ ਸੜਕ ਤੇ ਗੰਦਾ ਪਾਣੀ ਖੜਦਾ ਆ ਉਹਦਾ ਨਿਕਾਸ ਹੋ ਸਕੇ। ਪਰ ਕੁਝ ਹੋ ਸਕਦਾ ਹੈ ਕਿ ਉਹਨਾਂ ਦੇ ਮਨ 'ਚ ਅਨਭੋਲ ਜਨਤਾ ਆ, ਉਹਨਾਂ ਦੇ ਮਨ 'ਚ ਕੋਈ ਗਲਤਫਹਿਮੀ ਕਿਸੇ ਨੇ ਕ੍ਰੀਏਟ ਕਰ ਦਿੱਤੀ ਕਿ ਜੀ ਇਹ ਜਿਹੜੀ ਪਾਈਪ ਪਾ ਰਹੇ ਆ ਇਹ ਗਲਤ ਪਾ ਰਹੇ ਆ। ਉਹਨਾਂ ਦੇ ਜਿਸ ਸਾਈਡ ਤੇ ਕਲੋਨੀ ਆ ਉਸੇ ਸਾਈਡ ਤੋਂ ਅੱਗੇ ਇੱਕ ਖੇਤ ਜਾਂਦਾ ਆ, ਜਿਹਦੀ ਕੁਛ ਜਿਹੜੀ ਜਗ੍ਹਾ ਆ ਸੱਤ ਫੁੱਟ ਕੁ ਦੇ ਕਰੀਬ, ਉਹ ਮੰਡੀਕਰਨ ਬੋਰਡ ਦੀ ਜਗ੍ਹਾ ਆ। ਪਰੰਤੂ ਉਹਨਾਂ ਨੂੰ ਇਹ ਗਲਤਫਹਿਮੀ ਹੋ ਗਈ ਕਿ ਸ਼ਾਇਦ ਇਹ ਪੰਚਾਇਤ ਦੀ ਜਗ੍ਹਾ ਆ। ਇਹ ਉਸ ਗਲਤਫਹਿਮੀ ਵਿੱਚ ਵੀ ਸਾਡੇ ਪ੍ਰਤੀ ਰੋਸ ਪ੍ਰਦਰਸ਼ਨ ਕਰਨ ਆਏ ਸੀਗੇ ਔਰ ਇੱਕ ਮੰਗ ਪੱਤਰ ਵੀ ਲੈ ਕੇ ਆਏ ਸੀ। ਉਹ ਮੰਗ ਪੱਤਰ ਅਸੀਂ ਉਹਨਾਂ ਦਾ ਅਹ, ਪ੍ਰਾਪਤ ਕਰ ਲਿਆ ਤੇ ਇਹਨਾਂ ਨੂੰ ਇਹ ਗੱਲ ਕਲੀਅਰ ਵੀ ਕਰ ਦਿੱਤੀ ਹੈ ਕਿ ਉਹ ਜਿਹੜੀ ਜਗ੍ਹਾ ਹੈ ਉਹ ਮੰਡੀਕਰਨ ਬੋਰਡ ਦੀ ਹੈ, ਉਹ ਸਾਡੀ ਜਗ੍ਹਾ ਨਹੀਂ ਹੈਗੀ। ਬਾਕੀ ਉਹਨਾਂ ਨੂੰ ਇਹ ਵੀ ਅਸੀਂ ਵਿਸ਼ਵਾਸ ਦਵਾਇਆ ਹੈ ਵੀ ਜਿਹੜਾ ਪਾਣੀ ਆ ਅਸੀਂ ਪਾਉਣਾ ਹੈ ਸੀਵਰੇਜ ਦਾ, ਉਹ ਜਿੱਥੇ ਲੈਵਲ ਜੋ ਸਹੀ ਲੈਵਲ ਬਣਦਾ ਹੈ, ਜੋ ਸਾਡਾ ਟੈਕਨੀਕਲ ਵਿੰਗ ਸਾਨੂੰ ਸੇਧ ਦਊਗਾ ਇਨ ਰਾਈਟਿੰਗ, ਅਸੀਂ ਉਸ ਹਿਸਾਬ ਨਾਲ ਹੀ ਪਾਵਾਂਗੇ ਤਾਂ ਜੋ ਉਹਨਾਂ ਦਾ ਜਿਹੜਾ ਪਾਣੀ ਆ ਉਹ ਚੱਲਦਾ ਹੋਵੇ ਸਹੀ, ਉਹ 'ਚ ਕਿਸੇ ਤਰੀਕੇ ਦਾ ਕੋਈ ਅੜਿੱਕਾ ਨਾ ਆਵੇ। ਜਿਸ ਤਰ੍ਹਾਂ ਹੁਣ ਅੱਗੇ ਬਰਸਾਤੀ ਮੌਸਮ ਆ, ਬਹੁਤ ਬਿਮਾਰੀਆਂ ਦਾ ਜ਼ੋਰ ਹੋ ਜਾਂਦਾ ਹੈ, ਸਾਫ਼ ਪਾਣੀ ਤੇ ਹੀ ਆ ਜਾਂਦੇ ਆ ਮੱਛਰ, ਤੇ ਉਹਨਾਂ ਦੇ ਵਾਕਈ ਹਾਲਾਤ ਹੈਗੇ ਨੇ ਕਿ ਉੱਥੇ ਸਾਨੂੰ ਇਹ ਕੰਮ ਕਰਕੇ ਦੇਣਾ ਪ੍ਰਾਇਓਰਟੀ ਹੈ ਸਾਡੀ ਜੀ।
ਮੈਮ, ਕਿੰਨੇ ਕੁ ਘਰ ਨੇ, ਜੇ ਆਪਾਂ ਗੱਲ ਕਰੀਏ ਤਾਂ ਕਿੰਨੇ ਕੁ ਘਰ ਨੇ ਜਿਹੜੇ ਐਵੇਂ ਸੀਵਰੇਜ ਤੋਂ ਵਾਂਝੇ ਹੋਣ?
ਉਹ ਲਗਭਗ ਵੀਹ ਪੱਚੀ ਘਰ ਹੋਣਗੇ ਜੀ, ਉਹ ਵੀਹ ਤੋਂ ਪੱਚੀ ਘਰ।
ਅਹ।